ਕਈ ਵਾਰ ਇਸ ਤਰ੍ਹਾਂ ਦੀਆਂ ਖਬਰਾਂ ਸੁਣਨ ਨੂੰ ਮਿਲਦੀਆਂ ਜਿਹੜੀਆਂ ਇਨਸਾਨੀਅਤ ਨੂੰ ਸ਼ਰਮਸਾਰ ਕਰ ਦਿੰਦੀਆਂ, ਜਿੱਥੇ ਜਾ ਕੇ ਸਾਡਾ ਸਿਰ ਸ਼ਰਮ ਦੇ ਨਾਲ ਝੁਕ ਜਾਂਦਾ। ਕੱਲ੍ਹ ਇੱਕ ਵੀਡੀਓ ਬਹੁਤ ਵਾਇਰਲ ਹੋ ਰਹੀ ਸੀ ਕਿ ਇੱਕ ਬੱਚੀ ਆ ਜਿਹੜੀ ਉਹ ਲਾਪਤਾ ਹਾਲਾਤ ਦੇ ਵਿੱਚ ਇੱਕ ਵੀਰ ਨੂੰ ਮਿਲੀ ਆ, ਜਿਹਦੀ ਉਮਰ ਮੈਕਸੀਮਮ 7 ਸਾਲ ਦੀ ਹੋਏਗੀ ਗੁੜੀਆ ਦੀ। ਉਹ ਵੀਰ ਵੱਲੋਂ ਵੀਡੀਓ ਪਾਈ ਗਈ ਸੀ ਤੇ ਨਾਲ ਦੱਸਿਆ ਗਿਆ ਸੀ ਕਿ ਤਲਵਾੜੇ ਜਿਹੜੀ ਉਹਨੇ FIR ਦਰਜ ਕਰਵਾ ਦਿੱਤੀ ਹੈ। ਕੱਲ੍ਹ ਉਹ ਵੀਡੀਓ ਦੇਖੀ, ਬੜਾ ਮਨ ਨੂੰ ਇਸ ਤਰ੍ਹਾਂ ਹੋਇਆ ਵੀ ਇੱਕ ਛੋਟਾ ਜਿਹਾ ਬੱਚਾ ਤੇ ਬੜੇ ਸਾਰੇ ਸਵਾਲ ਵੀ ਮਨ ਦੇ ਵਿੱਚ ਸੀ। ਜਿਸ ਹਿਸਾਬ ਤੇ ਉਹ ਵੀਰ ਨੇ ਬੜੀ ਸਹਿਜਤਾ ਦੇ ਨਾਲ ਵੀਡੀਓ ਪਾਈ ਸੀ, ਇਸ ਤਰ੍ਹਾਂ ਲੱਗ ਰਿਹਾ ਸੀ ਕਿ ਕੋਈ ਗੱਲ ਕਹਾਣੀ ਕੋਈ ਹੋਰ ਹੀ ਆ, ਵੀ ਇੱਦਾਂ ਤਾਂ ਨਹੀਂ ਲੱਗ ਰਿਹਾ ਬੱਚੀ ਦਾ। ਸੋ ਅੱਜ ਜਦੋਂ ਸੁਬਾਹ ਉਹੀ ਵੀਡੀਓ ਦਾ ਖੁਲਾਸਾ ਹੋਇਆ ਤਾਂ ਬੜਾ ਦੁੱਖ ਮਹਿਸੂਸ ਹੋਇਆ। ਇੱਕ ਮਾਂ, ਇੱਕ ਔਰਤ, ਮਾਂ ਤਾਂ ਕਹਿੰਦੇ ਭੱਠ ਝੋਕਣੀ ਵੀ ਬੱਚਿਆਂ ਨੂੰ ਲੁੱਝਦੀ ਆ, ਪਰ ਇੱਥੇ ਤਾਂ ਵਾਕਿਆ ਕਲਯੁੱਗ ਦਾ ਕਾਲਾ ਪਹਿਰ ਹੀ ਇੰਨਾ ਜ਼ਿਆਦਾ ਵੱਧ ਗਿਆ ਕਿ ਮਾਪੇ ਕਮਾਪੇ ਹੋਣ ਲੱਗ ਗਏ ਆ। ਅੱਗੇ ਕਹਿੰਦੇ ਹੁੰਦੇ ਸੀ ਪੁੱਤ ਕਪੁੱਤ ਹੋ ਜਾਂਦੇ ਆ, ਪਰ ਮਾਪੇ ਕਮਾਪੇ ਨਹੀਂ ਹੁੰਦੇ। ਬੜਾ ਦੁੱਖ ਹੋਇਆ ਕਿ ਉਹ ਵੀਰ ਵੱਲੋਂ ਦੱਸਿਆ ਗਿਆ, ਜਿਹਦੀ ਬੇਟੀ ਸੀ, ਕਹਿੰਦੇ ਵੀ ਇਸ ਤਰ੍ਹਾਂ ਕਰਕੇ ਸਾਨੂੰ ਮਤਲਬ ਕਿ ਵੀਰ ਨੇ ਗਰੁੱਪਾਂ ਦੇ ਵਿੱਚ ਵੀਡੀਓ ਸ਼ੇਅਰ ਕੀਤੀ, ਜਿਸ ਤੋਂ ਸਾਡੀ ਬੱਚੀ ਦੇ ਸਕੂਲ ਦੇ ਪ੍ਰਿੰਸੀਪਲ ਨੇ ਵੀਡੀਓ ਦੇਖੀ, ਉਹਨਾਂ ਨੇ ਫਿਰ ਸਾਡਾ ਨੰਬਰ ਦਿੱਤਾ ਤਾਂ ਅਸੀਂ ਬੱਚੀ ਕੋਲੇ ਆਏ ਹਾਂ। ਪਰ ਹੁਣ ਗੱਲ ਇਹ ਹੈ ਕਿ ਬੱਚੀ ਤਾਂ ਪਰਿਵਾਰ ਨੂੰ ਮਿਲ ਗਈ ਤੇ ਉਹਦੀ ਮਗਰਲੀ ਕਹਾਣੀ ਕੀ ਹੈ? ਬੜਾ ਵੱਡਾ ਦੁੱਖ ਆ ਕਿ ਉਹ ਪਰਿਵਾਰ ਦਾ ਦੋਵਾਂ ਜੀਆਂ ਦਾ ਆਪਸੀ ਝਗੜਾ ਰਹਿੰਦਾ ਸੀ, ਝਗੜੇ ਦੇ ਕਾਰਨ ਉਹਨਾਂ ਦਾ ਜਿਹੜਾ ਡਿਵੋਰਸ ਹੋ ਗਿਆ ਤੇ ਡਿਵੋਰਸ ਹੋਣ ਤੋਂ ਬਾਅਦ ਜਿਹੜੀ ਮਾਂ ਬੱਚੀ ਨੂੰ ਸੜਕ ਦੇ ਉੱਤੇ ਛੱਡ ਕੇ ਉੱਥੋਂ ਚਲੀ ਜਾਂਦੀ ਆ। ਕਹਿੰਦੇ ਮਾਂ ਤਾਂ 9 ਮਹੀਨੇ ਬੱਚੇ ਨੂੰ ਖੂਨ ਦੇ ਵਿੱਚ ਸਿੰਜਦੀ ਆ, ਮਾਂ ਤਾਂ ਬੱਚਿਆਂ ਦਾ ਕਦੇ ਸਿਰ ਦੁਖਦਾ ਨਹੀਂ ਜਰ ਸਕਦੀ, ਪਰ ਇਹੋ ਜਿਹੀ ਕਿਹੜੀ ਮਾਂ ਜਿਹਨੇ ਬੱਚੀ ਉੱਥੇ ਛੱਡ ਕੇ ਚਲੀ ਗਈ। ਚਲੋ ਛੱਡਣੀ ਵੀ ਸੀ, ਕਈ ਵਾਰੀ ਇਸ ਤਰ੍ਹਾਂ ਹੁੰਦਾ, ਹਾਲਾਤ ਬਹੁਤ ਮਾੜੇ ਹੁੰਦੇ ਆ, ਮਜਬੂਰੀਆਂ ਹੋ ਜਾਂਦੀਆਂ ਨੇ। ਹੋ ਸਕਦਾ ਕਈ ਵਾਰ ਪੇਕਾ ਪਰਿਵਾਰ ਦੇ ਵਿੱਚ ਸਾਡੀ ਸਾਡੇ ਭਰਾ ਭਰਜਾਈਆਂ ਨਾਲ ਬਹੁਤੀ ਬਣਦੀ ਨਹੀਂ ਹੁੰਦੀ, ਸਾਡਾ ਪਰਿਵਾਰ ਆ ਜਿਹੜਾ ਅਫੋਰਡ ਨਹੀਂ ਕਰ ਸਕਦਾ ਹੁੰਦਾ ਬਹੁਤਾ ਮੈਂਬਰਾਂ ਨੂੰ ਪਾਲਣ ਪੋਸ਼ਣ ਕਰਨਾ। ਤਾਂ ਮੈਨੂੰ ਲੱਗਦਾ ਕਿ ਉਸ ਮਾਂ ਨੂੰ, ਉਸ ਔਰਤ ਨੂੰ ਇੰਨਾ ਕੁ ਤਾਂ ਚਾਹੀਦਾ ਸੀ, ਕਮ ਸੇ ਕਮ ਤੂੰ ਪਿੰਡ ਦੀ ਪੰਚਾਇਤ ਇਕੱਠੀ ਕਰਦੀ, ਤੂੰ ਜਿੱਥੋਂ ਦੇ ਉਹ ਰਹਿਣ ਵਾਲੇ ਉੱਥੋਂ ਦੇ ਗਲੀ ਮੁਹੱਲੇ ਦੇ ਲੋਕ ਇਕੱਠੇ ਕਰਦੀ ਤੇ ਤੂੰ ਕਹਿ ਦਿੰਦੀ ਵੀ ਲੈ ਭਾਈ ਮੈਂ ਸਾਂਭ ਨਹੀਂ ਸਕਦੀ, ਤੁਸੀਂ ਆਪਣਾ ਬੱਚਾ ਲੈ ਲਓ, ਇਹ ਤੁਹਾਡੀ ਜ਼ਿੰਮੇਵਾਰੀ ਆ। ਪਰ ਇੱਕ ਧੀ ਜਿਹੜੀ ਕਹਿੰਦੇ ਜੰਮਦੀ ਤਿੰਨੇ ਲੀੜੇ ਭਾਲਦੀ ਆ, ਉਸ ਧੀ ਨੂੰ ਤੁਸੀਂ ਲਵਾਰਸ ਹਾਲਤ ਦੇ ਵਿੱਚ ਸੜਕ ਦੇ ਉੱਤੇ ਛੱਡ ਕੇ ਤੁਰ ਜਾਂਦੇ ਹੋ। ਕਹਿੰਦੇ ਇੱਕ ਔਰਤ ਉਨੀ ਦੇਰ ਤੱਕ ਅਧੂਰੀ ਆ ਜਿੰਨੀ ਦੇਰ ਤੱਕ ਉਹ ਮਾਂ ਨਹੀਂ ਬਣਦੀ। ਔਰਤ ਦੀ ਜ਼ਿੰਦਗੀ ਉਦੋਂ ਪੂਰੀ ਹੁੰਦੀ ਆ ਜਦੋਂ ਇੱਕ ਮਾਂ ਬਣਦੀ ਆ, ਇੱਕ ਬੱਚੇ ਨੂੰ ਨਵੀਂ ਜ਼ਿੰਦਗੀ ਨੂੰ ਜਨਮ ਦਿੰਦੀ ਆ। ਤੇ ਰੱਬ ਦੇ ਨਾਲ ਜੇ ਰੱਬ ਨੇ ਆਪਦੇ ਨਾਲ ਤੁਲਨਾ ਕੀਤੀ ਆ ਤਾਂ ਇੱਕ ਮਾਂ ਦੀ ਕੀਤੀ ਆ।
ਕਹਿੰਦੇ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਨਾਂ ਹੈ ਦੂਜਾ। ਉਹ ਕਿਉਂ ਕਿਹਾ ਗਿਆ? ਕਿਉਂਕਿ ਆਪਦੇ ਸਿਰਹਾਣੇ ਕਫ਼ਨ ਰੱਖ ਕੇ ਇੱਕ ਔਰਤ ਆਪਦੇ 'ਚੋਂ ਇੱਕ ਨਵੀਂ ਜ਼ਿੰਦਗੀ ਪੈਦਾ ਕਰਦੀ ਆ। ਭੈਣੇ, ਤੂੰ ਹਰ ਉਸ ਮਾਂ ਨੂੰ, ਹਰ ਉਸ ਭੈਣ ਨੂੰ, ਹਰ ਉਸ ਮਾਂ ਦੇ, ਹਰ ਉਸ ਭੈਣ ਦੇ ਰਿਸ਼ਤੇ ਨੂੰ ਅੱਜ ਕਲੰਕਿਤ ਕਰਤਾ। ਤੇਰੀ ਐਡੀ ਵੀ ਕਿਹੜੀ ਮਜਬੂਰੀ ਸੀ, ਜਿਹੜੀ ਬੱਚੀ ਨੂੰ ਤੂੰ 9 ਮਹੀਨੇ ਖੂਨ ਦੇ ਵਿੱਚ ਸਿੰਜਿਆ ਸੀ, ਜਿਹੜੀ ਬੱਚੀ ਨੂੰ 9 ਮਹੀਨੇ ਤੂੰ ਪੇਟ ਦੇ ਵਿੱਚ ਰੱਖਿਆ ਸੀ, ਉਹਨੂੰ ਲਵਾਰਸ ਹਾਲਾਤਾਂ ਦੇ ਵਿੱਚ ਤੂੰ ਛੱਡ ਕੇ ਚਲੀ ਗਈ। ਇਹ ਕਿੱਡੀ ਦੁਖਦਾਈ ਖਬਰ ਆ, ਕਿਉਂਕਿ ਅੱਜ ਸਾਨੂੰ ਪਤਾ ਕਿ ਹਵਸ ਦੇ ਪੁਜਾਰੀ ਥਾਂ ਥਾਂ ਤੁਰੇ ਫਿਰਦੇ ਆ। ਤੂੰ 7 ਸਾਲ ਦੀ ਬੱਚੀ ਨੂੰ ਛੱਡ ਕੇ ਤੁਰ ਗਈ। ਇੱਥੇ 3-3 ਸਾਲ ਦੀਆਂ ਬੱਚੀਆਂ ਦੇ, 4-4 ਸਾਲ ਦੀਆਂ ਬੱਚੀਆਂ ਦੇ ਰੇਪ ਹੋ ਰਹੇ ਆ। ਕਿਹਦੇ ਆਸਰੇ ਛੱਡ ਕੇ ਗਈ ਤੂੰ ਉਸ ਧੀ ਨੂੰ? ਸੋ ਇੱਥੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦੀ ਆ ਵੀ ਜਿਨ੍ਹਾਂ ਦੇ ਬੱਚੇ ਹੈਗੇ ਆ ਨਾ, ਚਾਹੇ ਤੁਹਾਡੀਆਂ ਲੱਖ ਲੜਾਈਆਂ ਨੇ, ਲੱਖ ਤੁਹਾਡੇ ਝਗੜੇ ਨੇ, ਜਾਂ ਤਾਂ ਬੱਚਾ ਨਾ ਲਓ। ਜੇ ਤੁਹਾਡੀ ਦੋਨਾਂ ਜੀਆਂ ਦੀ ਬਣਦੀ ਨਹੀਂ, ਬੱਚਾ ਨਾ ਲਓ, ਬੱਚਾ ਨਾ ਪੈਦਾ ਕਰੋ। ਜਿਉਂਦੇ ਮਾਂ-ਬਾਪ ਤੋਂ ਬੱਚਾ ਅਨਾਥ ਹੋ ਜਾਣਾ ਕਿੱਡੀ ਵੱਡੀ ਗੱਲ ਹੋ ਜਾਂਦੀ ਆ। ਤੁਹਾਡੇ ਜਿਉਂਦੇ ਜੀ ਤੁਹਾਡੇ ਬੱਚੇ ਅਨਾਥਾਂ ਵਾਲੀ ਜ਼ਿੰਦਗੀ ਜਿਉਣ, ਇਸ ਤੋਂ ਵੱਡਾ ਤੇ ਮਾੜਾ ਦੁਖਾਂਤ ਨਹੀਂ ਕੋਈ ਹੋ ਸਕਦਾ ਤੁਹਾਡੇ ਲਈ। ਤੇ ਨਹੀਂ ਤਾਂ ਕੰਪਰੋਮਾਈਜ਼ ਕਰਨਾ ਸਿੱਖੋ, ਰਹਿਣਾ ਸਿੱਖੋ। ਹਮੇਸ਼ਾ ਇੱਕ ਦੂਜੇ 'ਚ ਮਾੜੇ ਗੁਣ ਤੇ ਬੁਰਾਈਆਂ ਨਾ ਲੱਭਦੇ ਰਹੋ। ਕਿਸੇ ਛੋਟੀ ਜਿਹੀ ਚੰਗਿਆਈ ਨੂੰ ਲੈ ਕੇ ਜਿਉਣਾ ਸਿੱਖ ਲਓ। ਉਹਨਾਂ ਬੱਚਿਆਂ ਲਈ ਜਿਉਣਾ ਸਿੱਖ ਲਓ ਜਿਹੜੇ ਬੱਚਿਆਂ ਨੇ ਤੁਹਾਡੀ ਕੁੱਖੋਂ ਜਨਮ ਲਿਆ। ਕਿੱਡਾ ਵੱਡਾ ਦੁਖਾਂਤ ਹੈ। ਰਾਤ ਮੈਨੂੰ ਪੂਰੀ ਰਾਤ ਟੈਨਸ਼ਨ ਰਹੀ ਵੀ ਇਹ ਧੀ ਕਿਹਦੀ ਜਾਈ ਧੀ ਹੋਊਗੀ, ਇਹ ਕਿਵੇਂ ਛੱਡ ਗਏ, ਕੀ ਬਣਿਆ ਇਸ ਬੱਚੀ ਨਾਲ। ਕਿਤੇ ਇਹ ਨਾ ਹੋਵੇ ਇਹਦੀ ਮਾਂ ਬੱਸ ਚੜ੍ਹ ਗਈ ਹੋਵੇ, ਬੱਸ ਤੁਰ ਪਈ ਹੋਵੇ, ਮਾਂ ਨੂੰ ਲੱਗਾ ਹੋਵੇ ਫੋਨ, ਸੌਂਦੀ ਸੌਂਦੀ ਨਾ ਚੜ੍ਹ ਗਈ ਹੋਵੇ। ਹੋ ਸਕਦਾ ਮਾਂ ਨੂੰ ਪਤਾ ਨਾ ਲੱਗਾ ਹੋਵੇ ਕਿ ਮੇਰੀ ਧੀ ਬੱਸ ਸਟਾਪ 'ਤੇ ਜਾਂ ਕਿਤੇ ਵੀ ਰਾਹ 'ਚ ਰਹਿ ਗਈ ਆ ਬੜੇ। ਪਰ ਅੱਜ ਜਦੋਂ ਉਸ ਵੀਡੀਓ ਦਾ ਖੁਲਾਸਾ ਹੋਇਆ, ਹੋਸ਼ ਉੱਡ ਗਈ। ਕਮਲਿਓ, ਸਿਆਣੇ ਕਹਿੰਦੇ ਆ, ਪਿਓ ਪਾਟੇ ਖਾ ਨਹੀਂ ਔਲਾਦ ਸਾਂਭ ਸਕਦਾ ਤੇ ਮਾਂ ਭੱਠ ਝੋਕਣੀ ਵੀ ਬੱਚੇ ਪਾਲ ਲੈਂਦੀ ਆ। ਉਹਨਾਂ ਸ਼ਬਦਾਂ ਨੂੰ ਕਲੰਕਿਤ ਨਾ ਕਰੋ। ਸਾਡੇ ਪੁਰਖਿਆਂ ਨੇ ਸਾਨੂੰ ਐਡਾ ਵੱਡਾ ਰੁਤਬਾ ਦਿੱਤਾ ਵੀ ਇੱਕ ਔਰਤ ਆ ਨਾ ਜਿਹੜੀ, ਉਹ ਮਿਹਨਤ ਮਜ਼ਦੂਰੀ ਕਰਕੇ, ਦਿਹਾੜੀ ਕਰਕੇ ਵੀ ਆਪਦੇ ਬੱਚੇ ਪਾਲ ਲੈਂਦੀ ਆ। ਤੇ ਪਿਓ ਭਲਾ 100 ਕਿੱਲੇ ਦਾ ਮਾਲਕ ਹੋਵੇ, ਉਹ ਵੀ ਆਪਦੀ ਨੀਡ ਪੂਰੀ ਕਰਨ ਲਈ ਦੂਸਰਾ ਵਿਆਹ ਕਰਾ ਲੈਂਦਾ, ਪਰ ਮਾਂ ਆਪਣੇ ਬੱਚਿਆਂ 'ਤੇ ਸਬਰ ਕਰਦੀ ਆ। ਪਰ ਭੈਣੇ, ਮਾਫ਼ ਕਰੀਂ, ਤੂੰ ਇਹ ਬਹੁਤ ਗਲਤ ਕੀਤਾ, ਬਹੁਤ ਜ਼ਿਆਦਾ ਗਲਤ ਕੀਤਾ। ਤੇ ਇੱਥੇ ਮੈਂ ਕਾਨੂੰਨ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਨੀ ਚਾਹੁੰਦੀ ਆ ਕਿ ਜਿਹੜੀ ਔਰਤ ਆਪਦਾ ਬੱਚਾ ਛੱਡ ਕੇ ਜਾ ਸਕਦੀ ਆ, ਖਾਸ ਕਰਕੇ ਇੱਕ ਧੀ, ਜਿਹੜੀ ਧੀ ਦੀ ਇੱਜ਼ਤ ਢੱਕਣ ਲਈ ਅਸੀਂ ਬੜਾ ਕੁਛ ਕਰਦੇ ਹਾਂ, ਅਸੀਂ ਇੱਜ਼ਤਾਂ ਲਈ ਕਤਲਾਂ ਤੱਕ ਕਰ ਦਿੰਦੇ ਹਾਂ, ਉਸ ਧੀ ਨੂੰ ਛੱਡ ਕੇ ਤੁਰ ਗਈ।
ਉਹ ਉਹਦੇ ਬਾਪ ਦੇ ਘਰੇ ਵੀ ਛੱਡ ਸਕਦੀ ਸੀ। ਉਹ 'ਤੇ ਬਣਦੀ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਆ, ਤਾਂ ਜੋ ਹੋਰ ਔਰਤਾਂ ਨੂੰ ਵੀ ਇਹ ਤੋਂ ਨਸੀਹਤ ਮਿਲੇ ਤੇ ਹੋਰ ਔਰਤਾਂ ਵੀ ਇਹੋ ਜਿਹਾ ਘਟੀਆ ਕੰਮ ਕਰਨ ਲੱਗੀਆਂ ਹਜ਼ਾਰ ਵਾਰ ਸੋਚਣ। ਅੱਜ ਮੈਨੂੰ ਉਹ ਕਾਂਡ ਵੀ ਯਾਦ ਆ ਰਿਹਾ ਜਦੋਂ ਇੱਕ ਆਸ਼ਕ ਦੇ ਮਗਰ ਲੱਗ ਕੇ ਆਪਦਾ ਛੋਟਾ ਜਿਹਾ ਮਾਸੂਮ ਬੱਚਾ ਜਿਹੜਾ ਮਾਰ ਕੇ ਸਿੱਟ ਗਈ ਸੀ ਇੱਕ ਮਾਂ। ਉਹ ਕਿੱਦਾਂ ਦੀਆਂ ਮਾਵਾਂ ਹੋ ਗਈਆਂ ਤੁਸੀਂ? ਮਾਵਾਂ ਤਾਂ ਸੁੱਤੇ ਪਏ ਧੀਆਂ ਪੁੱਤਾਂ ਨੂੰ ਨਹੀਂ ਜਰਦੀਆਂ, ਪਰ ਤੁਹਾਡੇ ਵਰਗੀਆਂ ਮਾਵਾਂ ਨਾ ਜਿਹੜੀਆਂ, ਮੈਂ ਕਹਿੰਦੀ ਉਹ ਬੇਔਲਾਦ ਹੋਣ, ਉਹਨਾਂ ਦੀ ਕੁੱਖ ਕਦੇ ਹਰੀ ਨਾ ਹੋਵੇ, ਉਹਨਾਂ ਨੂੰ ਕਦੇ ਔਲਾਦ ਦਾ ਸੁੱਖ ਨਸੀਬ ਨਾ ਹੋਵੇ, ਜਿਹੜੀਆਂ ਮਾਵਾਂ ਆਪਦੇ ਬੱਚੇ ਛੱਡ ਛੱਡ ਜਾਂਦੀਆਂ। ਓਏ ਬੱਚੇ ਰੱਬ ਦਾ ਰੂਪ ਹੁੰਦੇ ਆ, ਇਹ ਤਾਂ ਰੱਬ ਵੱਲੋਂ ਦਿੱਤਾ ਹੋਇਆ ਤੁਹਾਨੂੰ ਗੋਡ ਗਿਫਟ ਹੁੰਦੇ ਆ ਬੱਚੇ। ਪੁੱਛ ਕੇ ਵੇਖੋ ਉਹਨਾਂ ਲੋਕਾਂ ਨੂੰ ਜਿਹੜੇ ਔਲਾਦ ਲਈ ਤਰਸਦੇ ਆ, ਜਿਨ੍ਹਾਂ ਦੇ ਔਲਾਦ ਨਹੀਂ ਹੈਗੀ, ਤੇ ਜਿਨ੍ਹਾਂ ਦੇ ਹੈਗੀ ਆ ਉਹ ਔਲਾਦਾਂ ਛੱਡ ਛੱਡ ਜਾ ਰਹੇ ਆ। ਲੱਖ ਲਾਹਨਤ ਇਹੋ ਜਿਹੇ ਲੋਕਾਂ ਦੀ। ਮੇਰੇ ਦੋ ਬੱਚੇ ਆ, ਬੇਟਾ ਮੇਰਾ 9 ਮਹੀਨਿਆਂ ਦਾ ਸੀ, ਬੇਟੀ ਮੇਰੀ 2.5 ਸਾਲ ਦੀ ਸੀ ਜਦੋਂ ਮੇਰੇ ਪਤੀ ਦੀ ਮੌਤ ਹੋ ਗਈ। ਤੇ ਮੈਂ ਆਪਦੇ ਬਾਪ ਨੂੰ ਇੱਕ ਗੱਲ ਕਹੀ ਸੀ, ਮੈਂ ਕਿਹਾ ਜੇ ਤੇਰੇ ਘਰੇ ਰੋਟੀ ਨਾ ਨਾ ਹੋਈ, ਮੈਨੂੰ ਜਵਾਬ ਦੇ ਦੀਂ, ਮੈਂ ਗੁਰਦੁਆਰੇ 'ਚ ਭਾਂਡੇ ਮਾਂਜ ਕੇ ਆਪਦੇ ਬੱਚੇ ਪਾਲ ਲੂੰਗੀ, ਪਰ ਮੈਂ ਆਪਦੇ ਬੱਚੇ ਨਹੀਂ ਛੱਡਣੇ। ਮਾਂ ਆਪਦੇ ਬੱਚੇ ਨਹੀਂ ਛੱਡ ਸਕਦੀ, ਮੈਂ ਆਪਦੇ ਬੱਚੇ ਨਹੀਂ ਛੱਡ ਸਕਦੀ। ਚੰਗੇ ਮਾੜੇ ਹਾਲਾਤਾਂ ਦੇ ਵਿੱਚੋਂ ਹੁੰਦਿਆਂ ਹੋਇਆਂ ਅੱਜ ਮੇਰਾ ਪੁੱਤ 10 ਸਾਲ ਦਾ ਹੋ ਗਿਆ, ਬੇਟੀ ਮੇਰੀ 13 ਸਾਲ ਦੀ ਹੋ ਗਈ ਆ। ਅਸੀਂ ਸਮਾਂ ਕੱਢ ਲਿਆ, ਪਰ ਮੈਂ ਕਹਿੰਦੀ ਅੱਜ ਮੈਂ ਦੁਨੀਆ ਦੀ ਸਭ ਤੋਂ ਅਮੀਰ ਔਰਤ ਹਾਂ, ਸਭ ਤੋਂ ਖੁਸ਼ ਨਸੀਬ ਔਰਤ ਹਾਂ। ਕਿਉਂ? ਮੈਂ ਜਿਨ੍ਹਾਂ ਨੂੰ ਜਾਇਆ ਉਹ ਮੇਰੀ ਬੁੱਕਲ ਦੇ ਵਿੱਚ ਨੇ। ਗਰੀਬੀਆਂ ਅਮੀਰੀਆਂ ਢਲਵੇਂ ਪਰਛਾਵੇਂ ਹੁੰਦੇ ਆ, ਕਦੇ ਵੀ ਹਾਲਾਤਾਂ ਦੇ ਨਾਲ ਸਮਝੌਤਾ ਕਰਕੇ ਔਲਾਦ ਨਾ ਛੱਡੋ। ਸਿਆਣੀ ਤੇ ਸਮਝਦਾਰੀ ਦਾ ਕੰਮ ਨਹੀਂ ਗਾ। ਸੋ ਇਹੋ ਜਿਹੀਆਂ ਔਰਤਾਂ ਨੂੰ ਨੱਥ ਪੈਣੀ ਚਾਹੀਦੀ ਆ, ਜਿਹੜੇ ਘਟੀਆ ਸਾਡੇ ਕਾਨੂੰਨ ਬਣ ਗਏ ਆ। ਇਸ ਲਈ ਮੈਂ ਕਹਿੰਦੀ ਆ ਕਿ ਜਿਹੜੀਆਂ ਔਰਤਾਂ ਚਾਹੁੰਦੀਆਂ ਕਿ ਬੱਚਿਆਂ ਦਾ ਸਕੂਨ ਰਵੇ, ਸਾਡੇ ਘਰ ਨਾ ਉੱਜੜਨ, ਉਹ ਇੱਕ ਮੰਚ ਤੇ ਇਕੱਠੀਆਂ ਹੋ, ਇੱਕ ਅਪੀਲ ਦਾਇਰ ਕਰੋ, ਹਾਈ ਕੋਰਟ ਨੂੰ ਇੱਕ ਬੇਨਤੀ ਕਰੋ ਵੀ ਕੋਈ ਨਾ ਕੋਈ ਇਹੋ ਜਿਹੇ ਕਾਨੂੰਨ ਬਣਾਓ। ਅੱਜ ਮੁੰਡਿਆਂ ਨਾਲੋਂ ਵੱਧ ਕੇ ਕੁੜੀਆਂ ਛੱਡ ਛੱਡ ਜਾ ਰਹੀਆਂ ਨੇ ਘਰ। ਅੱਜ ਕੁੜੀਆਂ ਦੋ ਦੋ ਬੱਚਿਆਂ ਦੀਆਂ ਮਾਵਾਂ ਘਰ 'ਚ ਬੱਚਿਆਂ ਨੂੰ ਛੱਡ ਕੇ ਫਰਾਰ ਹੋ ਰਹੀਆਂ। ਇਹਨਾਂ ਲਈ ਕੋਈ ਸਜ਼ਾਵਾਂ ਹੋਣੀਆਂ ਚਾਹੀਦੀਆਂ, ਤੇ ਨਹੀਂ ਕਿਤੇ ਇਹ ਨਾ ਹੋਵੇ ਕਿ ਜਿਹੜੀ ਮਾਂ ਦੀ ਪੂਜਾ ਰੱਬ ਦੀ ਪੂਜਾ, ਮਾਂ ਤਾਂ ਰੱਬ ਦਾ ਨਾਂ ਹੈ ਦੂਜਾ, ਜਿਹੜਾ ਰੱਬ ਦੇ ਬਰਾਬਰ ਰੁਤਬਾ ਮਿਲਿਆ ਨਾ, ਤੇ ਸਾਡੇ ਤੋਂ ਸਮਾਜ ਘਿਰਨਾ ਕਰਨ ਲੱਗ ਜੇ, ਸਮਾਜ ਸਾਨੂੰ ਉਸ ਨਿਗਾਹ ਨਾਲ ਤੱਕਣ ਲੱਗ ਜੇ ਜਿੱਥੇ ਸਾਡੇ ਕੋਲੇ ਪਛਤਾਵੇ ਤੋਂ ਬਿਨਾਂ ਨਾ ਕੁਛ ਵੀ ਰਹਿ ਜੇ। ਧੰਨਵਾਦ ਜੀ।